ਕੀ ਤੁਸੀਂ ਜਾਣਦੇ ਹੋ ਕਿ ਪੰਜਾਬ ਅੰਦਰ ਪੰਜ ਹਜ਼ਾਰ ਤੋਂ ਜ਼ਿਆਦਾ ਐਸੇ ਵੋਟਰਸ ਨੇ ਜਿਨ੍ਹਾਂ ਦੀ ਉਮਰ ਸੌ ਸਾਲ ਤੋਂ ਜ਼ਿਆਦਾ ਹੈ? ਇੰਡੀਅਨ ਐਕਸਪ੍ਰੈਸ ਵੱਲੋਂ ਪੰਜਾਬ ਦੇ ਇਹਨਾਂ ਵੋਟਰਸ ਦੇ ਅੰਕੜਿਆਂ ਦੇ ਉੱਤੇ ਇੱਕ ਬੜੀ ਹੀ ਇੰਟਰਸਟਿੰਗ ਰਿਪੋਰਟ ਸ਼ਾਇਆ ਕੀਤੀ ਗਈ ਹੈ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹਦੇ ਨਾਲ ਨਾਲ ਕੱਲ ਆਪਾਂ ਤੁਹਾਡੇ ਨਾਲ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਪ੍ਰਧਾਨ ਮੰਤਰੀ ਮੋਦੀ ਦੀ ਇੰਟਰਵਿਊ ਆਈ ਹੈ ਤੇ ਉਹਨੂੰ ਲੈ ਕੇ ਬਹੁਤ ਸਾਰੇ ਸਵਾਲ ਵੀ ਸੀ, ਪਰ ਵੈਸੇ ਵੀ ਬਹੁਤ ਸਾਰੇ ਜਿਹੜੇ ਆ ਸਵਾਲ ਆ ਜਿਨ੍ਹਾਂ ਦੇ ਜਵਾਬ ਪੀਐਮ ਮੋਦੀ ਵੱਲੋਂ ਨਹੀਂ ਦਿੱਤੇ ਜਾਂਦੇ ਜਾਂ ਕਿਸੇ ਵੀ ਸੱਤਾਧਾਰੀ ਧਿਰ ਨੂੰ ਜਿਹੜੇ ਇਸ ਤਰੀਕੇ ਦੇ ਜਵਾਬ ਉਹ ਦੇਣੇ ਚਾਹੀਦੇ ਆ। ਪਰ ਕੌਣ ਆਖੇ ਸਾਹਿਬ ਨੂੰ ਕਿ ਇੰਜ ਨਹੀਂ ਇੰਜ ਕਰ। ਸੋ ਖੈਰ, ਆਪਾਂ ਕੁਝ ਕੁ ਜਿਹੜੇ ਸਵਾਲ ਆ ਜਿਹੜੇ ਲਗਾਤਾਰ ਮੀਡੀਆ ਦੇ ਵਿੱਚ ਉੱਠਦੇ ਨੇ, ਉਹਨਾਂ ਤੇ ਗੱਲ ਕਰਦੇ ਹਾਂ। ਪੰਜਾਬ ਦੀ ਰਾਜਨੀਤੀ ਬਹੁਤ ਹੀ ਜਿਹੜੀ ਆ ਦਿਲਚਸਪ ਹੋਈ ਹੋਈ ਹੈ। ਢੀਂਡਸਾ ਪਰਿਵਾਰ ਦਾ ਜਿਹੜਾ ਦੁੱਖ ਸਾਹਮਣੇ ਆ ਰਿਹਾ, ਉਹਦੇ ਨਾਲ ਨਾਲ ਰਾਜਾ ਵੜਿੰਗ ਨੇ ਬਠਿੰਡਾ ਸੀਟ ਤੋਂ ਉਹ ਜਾਂ ਉਹਨਾਂ ਦੇ ਪਤਨੀ ਚੋਣ ਕਿਉਂ ਨਹੀਂ ਲੜੇ, ਇਹਨੂੰ ਲੈ ਕੇ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। ਸੋ ਸਾਰੇ ਮਸਲਿਆਂ ਤੇ ਕਰਦੇ ਹਾਂ ਗੱਲ ਜੀ। ਉਸ ਤੋਂ ਪਹਿਲਾਂ ਬੇਨਤੀ ਇਹ ਹੈ ਕਿ ਜੇਕਰ YouTube ਤੇ ਸੁਣ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਤੇ ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਸੋ ਭਾਰਤ ਤੇ ਪੰਜਾਬ ਦੀ ਰਾਜਨੀਤੀ ਤੇ ਆਉਂਦੇ ਆ ਜੀ। ਉਸ ਤੋਂ ਪਹਿਲਾਂ ਦੋ ਅੰਤਰਰਾਸ਼ਟਰੀ ਮਸਲੇ ਜਿਨ੍ਹਾਂ ਤੇ ਆਪਾਂ ਲਗਾਤਾਰ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਇੱਕ ਤਾਂ ਜਿਹੜਾ ਈਰਾਨ ਤੇ ਇਜ਼ਰਾਈਲ ਦਾ ਮਸਲਾ ਚੱਲ ਰਿਹਾ। ਸੋ ਇੱਕ A B C news ਦੀ ਰਿਪੋਰਟ ਇਹ ਦੱਸਦੀ ਹੈ ਕਿ ਅਨਲਾਈਕਲੀ ਆ ਕਿ ਜਿਹੜਾ ਇਜ਼ਰਾਈਲ ਆ ਉਹ ਪਾਸ ਓਵਰ ਤੋਂ ਪਹਿਲਾਂ ਈਰਾਨ ਦੇ ਉੱਤੇ ਹਮਲਾ ਕਰੇ। ਪਾਸ ਓਵਰ ਜਿਹੜਾ ਇੱਕ ਵੱਡਾ ਜੂਇਸ਼ ਹੌਲੀਡੇ ਹੁੰਦਾ, ਸੋਮਵਾਰ ਤੋਂ ਇਸ ਦੀ ਸ਼ੁਰੂਆਤ ਹੋ ਕੇ ਇਹ ਤੀਹ ਅਪ੍ਰੈਲ ਦੀ ਰਾਤ ਤੱਕ ਜਿਹੜਾ ਜਾਰੀ ਰਹਿਣਾ। ਪਹਿਲਾਂ ਦੱਸਦੇ ਆ ਕਿ ਇਜ਼ਰਾਈਲ ਦੇ ਵੱਲੋਂ ਮਨ ਬਣਾ ਵੀ ਲਿਆ ਗਿਆ ਸੀ ਕਿ ਉਹ ਜਿਹੜਾ ਜਲਦੀ ਹੀ ਜਵਾਬ ਦੇਣਗੇ ਈਰਾਨ ਨੂੰ, ਤੇ ਸਕਾਈ ਨਿਊਜ਼ ਦੀ ਇੱਕ ਰਿਪੋਰਟ ਦੇ ਮੁਤਾਬਕ ਈਰਾਨ ਦੇ ਅੰਦਰ ਜਿਹੜਾ ਹਾਈ ਅਲਰਟ ਹੈ, ਉੱਥੇ ਦੇ ਕਈ ਜਿਹੜੇ ਇਸਲਾਮਿਕ ਰੈਵੋਲੂਸ਼ਨਰੀ ਗਾਰਡ ਕਾਰਪਸ ਦੇ ਜਿਹੜੇ ਲੀਡਰਸ ਨੇ ਉਹ ਜਿਹੜੇ ਆ ਸੇਫ ਹਾਊਸਸ ਦੇ ਅੰਦਰ ਵੀ ਨੇ ਜਾਂ ਅੰਡਰਗਰਾਉਂਡ ਫੈਸਿਲਿਟੀਆਂ ਦੇ ਅੰਦਰ ਨੇ। ਸੋ ਹੁਣ ਜੇਕਰ ਤੀਹ ਅਪ੍ਰੈਲ ਤੱਕ ਇਜ਼ਰਾਈਲ ਰੁਕਦਾ ਤਾਂ ਉਸ ਦੇ ਵਿੱਚ ਫਿਰ ਜਿਹੜੀ ਯੂਐਸ ਦੀ ਜਿਹੜੀ ਇਹਨਾਂ ਦੀ ਡਿਪਲੋਮੇਸੀ ਆ ਜਾਂ ਜਿਹੜਾ ਬ੍ਰਿਟੇਨ ਵੱਲੋਂ ਲਗਾਤਾਰ ਕਿਹਾ ਜਾ ਰਿਹਾ, ਜਿੰਨੀਆਂ ਵੀ ਵੈਸਟਰਨ ਕੰਟਰੀਜ਼ ਨੇ ਸਾਰਿਆਂ ਦੇ ਵੱਲੋਂ ਰਿਸਟ੍ਰੇਨ ਸ਼ੋਅ ਕਰਨ ਦੇ ਲਈ ਕਿਹਾ ਜਾ ਰਿਹਾ ਇਜ਼ਰਾਈਲ ਨੂੰ ਕਿ ਤੁਸੀਂ ਜਿਹੜਾ ਇਸ ਮਾਮਲੇ ਨੂੰ ਹੋਰ ਨਾ ਵਧਾਓ। ਇੱਕ ਹੋਰ ਅੰਤਰਰਾਸ਼ਟਰੀ ਮਸਲਾ ਜਿਹੜਾ ਕਿ ਪਿਛਲੇ ਦੋ ਸਾਲਾਂ ਤੋਂ ਜਾਰੀ ਹੈ ਜੀ, ਉਹ ਯੂਕਰੇਨ ਤੇ ਰਸ਼ੀਆ ਦੀ ਜਿਹੜੀ ਵਾਰ ਆ। ਸੋ ਯੂਕਰੇਨ ਦੇ ਪ੍ਰਾਈਮ ਮਿਨਿਸਟਰ ਨੇ ਬੀਬੀਸੀ ਨੂੰ ਦੱਸਿਆ ਕਿ ਜੇਕਰ ਯੂਕਰੇਨ ਇਹ ਜੰਗ ਹਾਰਦਾ ਰਸ਼ੀਆ ਤੋਂ ਤੇ ਇੱਥੇ ਤੀਸਰੀ ਵਰਲਡ ਵਾਰ ਹੋਵੇਗੀ। ਉਹਨਾਂ ਯੂਐਸ congress ਨੂੰ ਇਹ ਅਰਜ਼ ਵੀ ਕੀਤੀ ਹੈ ਕਿ ਜਿਹੜਾ ਇੱਕ ਲੰਬੇ ਸਮੇਂ ਤੋਂ ਉੱਥੇ ਬਿੱਲ ਪਿਆ ਜਿਹਦੇ ਪਾਸ ਹੋਣ ਤੇ ਹੀ ਯੂਕਰੇਨ ਨੂੰ ਜਿਹੜੀ ਹੈ ਯੂਐਸ ਦੇ ਵੱਲੋਂ ਮਦਦ ਮਿਲਣੀ ਆ, ਕਿ ਉਹਨੂੰ ਪਾਸ ਕੀਤਾ ਜਾਵੇ। ਜੇਕਰ ਉਹ ਬਿੱਲ ਪਾਸ ਹੁੰਦਾ ਤਾਂ ਇਕਸਠ ਬਿਲੀਅਨ ਯੂਐਸ ਡਾਲਰ ਜਿਹੜੇ ਆ ਉਹ ਕੀਵ ਨੂੰ ਭਾਵ ਯੂਕਰੇਨ ਨੂੰ ਮਿਲਣੇ ਨੇ। ਸੋ ਅੰਤਰਰਾਸ਼ਟਰੀ ਮਸਲਿਆਂ ਤੋਂ ਬਾਅਦ ਜੀ ਆਪਾਂ ਪੰਜਾਬ ਤੇ ਆਉਨੇ ਆ। ਰਾਖੀ ਜੱਗਾ ਦੇ ਵੱਲੋਂ ਇੰਡੀਅਨ ਐਕਸਪ੍ਰੈਸ ਦੇ ਵਿੱਚ ਬਹੁਤ ਹੀ ਜਿਹੜੀ ਇੰਟਰਸਟਿੰਗ ਰਿਪੋਰਟ ਪੰਜਾਬ ਦੇ ਅੰਕੜਿਆਂ ਨੂੰ ਲੈ ਕੇ ਸ਼ਾਇਆ ਕੀਤੀ ਗਈ ਹੈ। ਕੁੱਲ ਵੋਟਰ ਨੇ ਪੰਜਾਬ ਦੇ ਅੰਦਰ ਦੋ ਪੁਆਇੰਟ ਤੇਰਾਂ ਕਰੋੜ, ਜਿਨ੍ਹਾਂ ਦੇ ਵਿੱਚੋਂ ਇੱਕ ਪੁਆਇੰਟ ਬਾਰਾਂ ਕਰੋੜ ਮੇਲ ਨੇ ਤੇ ਇੱਕ ਪੁਆਇੰਟ ਇੱਕ ਕਰੋੜ ਫੀਮੇਲ ਨੇ, ਸੱਤ ਸੌ ਚੁਰੰਜਾ ਟਰਾਂਸਜੈਂਡਰ ਨੇ। ਇਸ ਰਿਪੋਰਟ ਦੇ ਮੁਤਾਬਕ ਪੰਜ ਹਜ਼ਾਰ ਇੱਕ ਸੌ ਬਾਹਠ ਲੋਕ ਐਸੇ ਨੇ ਜਿਨ੍ਹਾਂ ਦੀ ਉਮਰ ਸੌ ਸਾਲ ਤੋਂ ਉੱਪਰ ਹੈ ਤੇ ਜਿਹੜੇ ਕਿ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਉਹ ਮੌਕਾ ਆਵੇ ਤੇ ਉਹ ਆਪਣੀ ਵੋਟ ਜਿਹੜੀ ਆ ਪਾ ਕੇ ਆਉਣ। ਇਹ ਜਿਹੜੇ ਵੋਟਰਸ ਨੇ ਜਿਨ੍ਹਾਂ ਦੀ ਉਮਰ ਸੌ ਸਾਲ ਤੋਂ ਜ਼ਿਆਦਾ ਟੱਪ ਚੁੱਕੀ ਹੈ, ਜਿਵੇਂ ਆਪਾਂ ਗੱਲ ਕੀਤੀ ਕਿ ਪੰਜ ਹਜ਼ਾਰ ਇੱਕ ਸੌ ਬਾਹਠ ਇਹ ਨੰਬਰ ਹੈ। ਖਡੂਰ ਸਾਹਿਬ ਦੇ ਵਿੱਚ ਸੱਤ ਸੌ ਸਤਾਈ ਨੇ, ਪਟਿਆਲਾ ਦੇ ਅੰਦਰ ਚਾਰ ਸੌ ਅਠਵੰਜਾ ਨੇ, ਚਾਰ ਸੌ ਅਠੱਤੀ ਲੁਧਿਆਣੇ ਦੇ ਵਿੱਚ ਨੇ, ਹੁਸ਼ਿਆਰਪੁਰ ਚਾਰ ਸੌ ਤੀਹ, ਫਰੀਦਕੋਟ ਦੇ ਅੰਦਰ ਚਾਰ ਸੌ ਤੇਰਾਂ, ਫਿਰੋਜ਼ਪੁਰ ਦੇ ਵਿੱਚ ਚਾਰ ਸੌ ਸੱਤ, ਅੰਮ੍ਰਿਤਸਰ ਦੇ ਅੰਦਰ ਤਿੰਨ ਸੌ ਤਰਾਨਵੇਂ, ਗੁਰਦਾਸਪੁਰ ਦੇ ਅੰਦਰ ਤਿੰਨ ਸੌ ਸਤੱਤਰ, ਸੰਗਰੂਰ ਦੇ ਵਿੱਚ ਤਿੰਨ ਸੌ ਚੁਤਾਲੀ, ਜਲੰਧਰ ਦੇ ਵਿੱਚ ਤਿੰਨ ਸੌ ਉਨਤਾਲੀ ਤੇ ਅਨੰਦਪੁਰ ਸਾਹਿਬ ਦੇ ਅੰਦਰ ਦੋ ਸੌ ਨੱਬੇ, ਫਤਿਹਗੜ੍ਹ ਸਾਹਿਬ ਦੇ ਅੰਦਰ ਦੋ ਸੌ ਤਿਹੱਤਰ ਤੇ ਬਠਿੰਡਾ ਦੇ ਅੰਦਰ ਦੋ ਸੌ ਤਿਹੱਤਰ ਜਿਹੜੇ ਸੌ ਸਾਲ ਤੋਂ ਜ਼ਿਆਦਾ ਜਿਨ੍ਹਾਂ ਦੀ ਉਮਰ ਹੋ ਚੁੱਕੀ ਆ, ਐਸੇ ਵੋਟਰਸ ਨੇ। ਚਲੋ ਵੋਟਰਾਂ ਦੀ ਤਾਂ ਆਪਾਂ ਗੱਲ ਕਰ ਲਈ, ਪਰ ਹੁਣ ਵੋਟ ਪਾਉਣ ਕਿਹਨੂੰ? ਇਸ ਵਾਰੀ ਚਾਰ ਕੋਨੀ ਮੁਕਾਬਲਾ ਹੈ ਜੀ ਪੰਜਾਬ ਦੇ ਵਿੱਚ। ਤੇ ਜੇਕਰ ਸਿਆਸਤ ਦੀ ਗੱਲ ਕਰੀਏ ਤਾਂ ਸੰਗਰੂਰ ਸੀਟ ਦੀ ਜਿਵੇਂ ਆਪਾਂ ਕਈ ਵਾਰ ਗੱਲ ਕੀਤੀ ਹੈ ਕਿ ਉੱਥੇ ਇੱਕ ਤਾਂ ਜਿਹੜਾ ਖਹਿਰਾ ਸਾਹਿਬ ਗਏ ਨੇ, ਉਹਦੇ ਚੱਲਦਿਆਂ ਜਿਹੜਾ ਉਧਰੋਂ ਦਲਵੀਰ ਗੋਲਡੀ ਸਾਹਿਬ ਨੇ ਉਹਨਾਂ ਨੇ ਜਿਹੜਾ ਬਿਆਨ ਦਿੱਤਾ, ਉਹਨੂੰ ਲੈ ਕੇ ਵੀ ਥੋੜੀ ਬਾਲੀ ਖਲਬਲੀ congress ਦੇ ਘੇਰਿਆਂ ਦੇ ਵਿੱਚ ਮਚੀ ਸੀ, ਪਰ ਚਲੋ ਉਹਨਾਂ ਨੇ ਉਹਨੂੰ ਸੈਟਲ ਕਰ ਲਿਆ। ਵੈਸੇ ਸੈਟਲ ਕੀ ਕਰਨਾ ਸੀ, ਗੋਲਡੀ ਸਾਹਿਬ ਖੁਦ ਹੀ ਕਹਿ ਰਹੇ ਸੀ ਕਿ ਅਸੀਂ ਖਹਿਰਾ ਸਾਹਿਬ ਦਾ ਸਾਥ ਦੇਣਾ। ਤੇ ਬਾਕੀ ਉੱਥੇ ਤਾਂ ਐਕਚੁਅਲੀ ਸੰਗਰੂਰ ਦੇ ਅੰਦਰ ਤਾਂ ਚਾਰ ਕੋਣਾ ਨਹੀਂ, ਪੰਜ ਕੋਣਾ ਮੁਕਾਬਲਾ ਹੈ, ਕਿਉਂਕਿ ਉੱਥੇ ਦੇ ਜਿਹੜੇ ਸਿਟਿੰਗ ਐਮਪੀ ਨੇ ਉਹ ਮਾਨ ਸਾਹਿਬ ਨੇ। ਤੇ ਇਹਦੇ ਨਾਲ ਨਾਲ ਜੇਕਰ ਆਪਾਂ ਸੰਗਰੂਰ ਦੇ ਵਿੱਚੋਂ ਅਕਾਲੀ ਦਲ ਦੀ ਗੱਲ ਕਰੀਏ ਤਾਂ ਇਕਬਾਲ ਸਿੰਘ ਝੁੰਦਾ ਨੇ ਉੱਥੋਂ ਅਕਾਲੀ ਦਲ ਦੇ ਉਮੀਦਵਾਰ, ਤੇ ਇਹਦੇ ਚੱਲਦਿਆਂ ਢੀਂਡਸਾ ਪਰਿਵਾਰ ਜਿਹੜਾ ਉਹ ਕਾਫੀ ਖਫਾ ਆ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ। ਸੋ ਹੁਣ ਸੀਨੀਅਰ ਜਰਨਲਿਸਟ ਨੇ ਸਰਦਾਰ ਜਗਤਾਰ ਸਿੰਘ, ਉਹਨਾਂ ਨੇ ਇੱਕ ਖਬਰ ਸਾਂਝੀ ਕੀਤੀ ਹੈ। ਉਹਨਾਂ ਦਾ ਉਹਨਾਂ ਨੇ ਕਿਹਾ ਕਿ ਜਿਹੜੀਆਂ ਰਿਪੋਰਟਾਂ ਉਹਨਾਂ ਨੂੰ ਮਿਲੀਆਂ ਨੇ ਕਿ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਿਲਣੀ ਹੋਈ ਆ ਸਰਦਾਰ ਢੀਂਡਸਾ ਦੇ ਨਾਲ ਜਾਂ ਢੀਂਡਸਾ ਪਰਿਵਾਰ ਦੇ ਨਾਲ, ਸੋ ਉੱਥੇ ਜਿਹੜਾ ਕੋਈ ਖਾਸ ਜਿਹੜੀ ਗੱਲਬਾਤ ਨਹੀਂ ਹੋ ਸਕੀ। ਤੇ ਜਿਹੜਾ ਢੀਂਡਸਾ ਸਾਹਿਬ ਉਹਨਾਂ ਨੇ ਕਿਹਾ ਕਿ ਮੈਨੂੰ ਇਹ ਜਿਹੜੀ ਖਬਰ ਮਿਲੀ ਕਿ ਹੀ ਬ੍ਰੋਕਨ ਡਾਊਨ, ਕਿ ਉਹ ਉਹ ਕਾਫੀ ਜਿਹੜੇ ਭਾਵੁਕ ਹੋ ਗਏ ਸਰਦਾਰ ਸੁਖਦੇਵ ਸਿੰਘ ਢੀਂਡਸਾ, ਤੇ ਉਹਨਾਂ ਦੇ ਜਿਹੜੇ ਨਾਲ ਦੇ ਢੀਂਡਸਾ ਪਰਿਵਾਰ ਦੇ ਨਾਲ ਦੇ ਨੇ ਜਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਜਿਹੜੀ ਪਾਰਟੀ ਬਣਾਈ ਸੀ ਉਹਨਾਂ ਦੇ ਨਾਲ ਦੇ ਜਿੰਨੇ ਵੀ ਲੋਕ ਨੇ, ਉਹਨਾਂ ਦਾ ਇਹ ਦਾਅਵਾ ਕਿ ਜਾਂ ਤਾਂ ਅਸੀਂ ਇਹਨਾਂ ਨੇ ਸਰਦਾਰ ਜਗਤਾਰ ਸਿੰਘ ਨੇ ਕਿਹਾ ਕਿ ਤਿੰਨ ਗੱਲਾਂ ਸਾਹਮਣੇ ਆਈਆਂ ਨੇ ਕਿ ਉਹਨਾਂ ਦਾ ਇੱਕ ਦਾ ਤਾਂ ਜਾਂ ਤਾਂ ਉਹਨਾਂ ਦਾ ਕਹਿਣਾ ਕਿ ਆਪਾਂ ਸੰਗਰੂਰ ਤੇ ਬਠਿੰਡਾ ਦੇ ਵਿੱਚ ਪਾਰਟੀ ਦਾ ਵਿਰੋਧ ਕਰੀਏ, ਫਿਰ ਕਈਆਂ ਦਾ ਕਹਿਣਾ ਕਿ ਸਿਰਫ ਸੰਗਰੂਰ ਤੇ ਬਠਿੰਡਾ ਦੇ ਵਿੱਚ ਹੀ ਕਿਉਂ, ਆਪਾਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਵਿਰੋਧ ਕਰੀਏ, ਜਦਕਿ ਕੁਝ ਕੁ ਦਾ ਇਹ ਮੰਨਣਾ ਕਿ ਨਹੀਂ ਇਹ ਸਾਡੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਸਾਨੂੰ ਨਹੀਂ ਇਸ ਤਰੀਕੇ ਨਾਲ ਕਰਨਾ ਚਾਹੀਦਾ। ਤੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕਿਉਂਕਿ ਪਹਿਲਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਇਹ ਚਾਹੁੰਦੇ ਸਨ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਜਥੇਦਾਰ ਸਾਹਿਬ ਨੂੰ ਜਿਹੜੀ ਆ ਚਿੱਠੀ ਲਿਖ ਕੇ ਜਿਹੜੀ ਆ ਮੁਆਫੀ ਮੰਗੀ ਜਾਵੇ ਸਿੱਧੀ ਸਿੱਧੀ, ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀਆਂ ਰਹੀਆਂ। ਤੇ ਇਹ ਵੀ ਜਿਹੜਾ ਇਹ ਗੱਲ ਸਾਹਮਣੇ ਆਈ ਆ ਕਿ ਕੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਉਹ ਪੱਤਰ ਲਿਖ ਦੇਣ। ਸੋ ਇਹ ਇਹਨੂੰ ਕਿਵੇਂ ਇਸ ਮਸਲੇ ਨੂੰ ਹੱਲ ਕਰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਇਹ ਵੇਖਣ ਵਾਲਾ ਹੋਵੇਗਾ ਹੁਣ, ਕਿਉਂਕਿ ਦੋਹਾਂ ਜਿਹੜੀਆਂ ਧਿਰਾਂ ਦੇ ਵੱਲੋਂ ਵੱਖ-ਵੱਖ ਬਿਆਨ ਆ ਰਹੇ ਨੇ। ਜਿਹੜਾ ਇਧਰੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਹਲਕਿਆਂ ਦੇ ਵਿੱਚੋਂ ਬਿਆਨ ਤਾਂ ਇਸ ਤਰੀਕੇ ਦੇ ਆਏ ਨੇ ਕਿ ਇਹਨਾਂ ਨੂੰ ਪਹਿਲਾਂ ਹੀ ਇਹ ਗੱਲ ਜਿਹੜੀ ਆ ਇਹਨਾਂ ਤੱਕ ਪਹੁੰਚਾ ਦਿੱਤੀ ਗਈ ਸੀ ਕਿਉਂਕਿ ਇਕਬਾਲ ਸਿੰਘ ਝੁੰਦਾ ਲਗਾਤਾਰ ਉੱਥੇ ਕੰਮ ਕਰ ਰਹੇ ਨੇ ਤੇ ਇਸ ਕਰਕੇ ਇਹ ਟਿਕਟ ਦਾ ਉਹਨਾਂ ਨੂੰ ਆਲਰੇਡੀ ਵਾਅਦਾ ਕੀਤਾ ਹੋਇਆ ਤੇ ਗਾਹਾਂ ਆਪਾਂ ਅਸੈਂਬਲੀ ਦੇ ਵਿੱਚ ਦੇਖ ਲਵਾਂਗੇ। ਤੇ ਜਦ ਕਿ ਇਧਰੋਂ ਢੀਂਡਸਾ ਪਰਿਵਾਰ ਦੇ ਵੱਲੋਂ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਇਸ ਤਰੀਕੇ ਦੀ ਕੋਈ ਗੱਲ ਨਹੀਂ ਸੀ, ਸਾਨੂੰ ਜਿਹੜਾ ਇਹ ਪਹਿਲਾਂ ਨਹੀਂ ਸੀ ਦੱਸਿਆ ਗਿਆ, ਸਾਨੂੰ ਅਖੀਰਲੇ ਦਿਨ ਤੱਕ ਸਾਨੂੰ ਪਤਾ ਵੀ ਨਹੀਂ ਸੀ। ਵੈਸੇ ਇਹ ਆਬਵੀਅਸਲੀ ਕਿਉਂਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਕਾਫੀ ਸੀਨੀਅਰ ਲੀਡਰ ਵੀ ਨੇ ਤੇ ਅਕਾਲੀ ਦਲ ਦੇ ਵਿੱਚੋਂ ਇੱਕ ਵੱਡਾ ਜਿਹੜਾ ਧੜਾ ਉਹਨਾਂ ਦੀ ਸਪੋਰਟ ਵੀ ਕਰਦਾ ਹੋਇਆ ਸਾਨੂੰ ਨਜ਼ਰ ਆਉਂਦਾ। ਜਿਵੇਂ ਬੀਬੀ ਜਗੀਰ ਕੌਰ ਆ, ਉਹਨਾਂ ਨੇ ਇੱਕ ਆਪਣੀ ਇੰਟਰਵਿਊ ਦੇ ਵਿੱਚ ਕਿਹਾ ਕਿ ਉਹਨਾਂ ਨੂੰ ਦੇ ਦੇਣੀ ਚਾਹੀਦੀ ਸੀ ਟਿਕਟ ਜਿਹੜੀ ਆ, ਉਹਨਾਂ ਨੇ ਢੀਂਡਸਾ ਪਰਿਵਾਰ ਦੇ ਨਾਲ ਜਾਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਦੇ ਨਾਲ ਹਮਦਰਦੀ ਜਤਾਈ ਕਿ ਜੇਕਰ ਉਹਨਾਂ ਨੇ ਕਿਹਾ ਸੀ ਤਾਂ ਉਹਨਾਂ ਨੂੰ ਟਿਕਟ ਦੇ ਦੇਣੀ ਚਾਹੀਦੀ ਸੀ। ਦੇਖਦੇ ਹਾਂ ਇਹਨੂੰ ਕਿਵੇਂ ਹੱਲ ਕਰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ।
ਰਾਜਾ ਵੜਿੰਗ ਸਾਹਿਬ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਜਿਹੜੀ ਆ ਆਪਣੀ ਗੱਲਬਾਤ ਦੇ ਦੌਰਾਨ ਆਖਿਆ ਕਿ ਭਾਈ ਮੈਂ ਆਪਣਾ ਨਾਮ ਅੱਗੇ ਨਹੀਂ ਸੀ ਵਧਾਇਆ, ਮੈਂ ਤਾਂ ਪੰਜਾਬ ਪ੍ਰਦੇਸ਼ congress ਦਾ ਪ੍ਰਧਾਨ ਆ ਤੇ ਮੈਂ ਕਿਸੇ ਇੱਕ ਸੀਟ ਤੇ ਫਸ ਗਿਆ ਤਾਂ ਫਿਰ ਮੈਂ ਬਾਕੀ ਜਹਾਂ ਜਗ੍ਹਾ ਤੇ ਕਿਵੇਂ ਜਾਊਂਗਾ? ਮੈਂ ਹੁਣ ਵੱਖ-ਵੱਖ ਜਗ੍ਹਾਵਾਂ ਤੇ ਜਾ ਕੇ ਆਪਣੇ ਜਿਹੜੇ ਜਿੰਨੇ ਵੀ ਸਾਡੇ congress ਦੇ ਉਮੀਦਵਾਰ ਨੇ, ਉਹਨਾਂ ਦੀ ਸਪੋਰਟ ਕਰ ਰਿਹਾ। ਉਹਨਾਂ ਨੇ ਕਿਹਾ ਕਿ ਮੈਂ ਕਿਸੇ ਵੀ ਤਰੀਕੇ ਦੀ ਕੋਈ ਵੀ ਜਿਹੜੀ ਆ ਮੇਰੀ ਕਿਸੇ ਨਾਲ ਕੋਈ ਵੀ ਸੰਧੀ ਨਹੀਂ, ਚਾਹੇ ਬਾਦਲ ਪਰਿਵਾਰ ਦੇ ਨਾਲ ਜਾਂ ਜਿਹੜਾ ਭਗਵੰਤ ਮਾਨ ਸਾਹਿਬ ਦੇ ਨਾਲ। ਤੇ ਉਹਨਾਂ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਨਕਾਰਿਆ। ਉਹਨਾਂ ਨੇ ਕਿਹਾ ਕਿ ਅਸੀਂ ਨਹੀਂ ਟਿਕਟ ਅਸੀਂ ਟਿਕਟ ਮੰਗੀ ਨਹੀਂ ਸੀ, ਅਸੀਂ ਕਿਉਂਕਿ ਮੈਂ ਪ੍ਰਧਾਨ ਆ, ਇਸ ਕਰਕੇ ਮੈਂ ਸਾਰੀ ਜਗ੍ਹਾ ਤੇ ਜਿਹੜਾ ਜਾ ਕੇ ਜਿਹੜਾ ਚੋਣ ਪ੍ਰਚਾਰ ਕਰਾਂਗਾ। ਤੇ ਬਾਕੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਨੂੰ ਬਣਨ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜੇ ਕੋਈ ਆਪਣੇ ਘਰੇ ਹੀ ਕੋਈ ਮੁੱਖ ਮੰਤਰੀ ਬਣਿਆ ਰਹੇ ਤਾਂ ਬਣਿਆ ਰਹੇ ਭਾਈ, ਪਰ ਜਦੋਂ ਟਾਈਮ ਆਵੇਗਾ ਤਾਂ ਉਦੋਂ ਹੀ ਪਤਾ ਲੱਗਣਾ ਕਿ ਮੁੱਖ ਮੰਤਰੀ ਕੌਣ ਬਣਦਾ। ਹਜੇ ਉਹਦੇ ਵਿੱਚ ਕਾਫੀ ਸਮਾਂ ਹੈ। ਉਹ ਅਗਲੀ ਅਗਲੀ ਵਾਰ ਦੀਆਂ ਜਿਹੜੀਆਂ ਚੋਣਾਂ ਹੋਣਗੀਆਂ, ਉਹਨੂੰ ਲੈ ਕੇ ਜਿਹੜੀ ਗੱਲਬਾਤ ਹੋ ਰਹੀ ਸੀ। ਤੁਹਾਨੂੰ ਪਤਾ ਕਿ congress ਦੇ ਵੀ ਕਾਫੀ ਵੱਡੇ ਚਿਹਰੇ ਨੇ ਜਿਨ੍ਹਾਂ ਦੇ ਵਿੱਚ ਫਾਈਟ ਹੁੰਦੀ ਰਹਿੰਦੀ ਆ ਕਿ ਕਿਹਨੇ ਕਿਹੜਾ ਅਹੁਦਾ ਲੈਣਾ, ਕਿਹਨੇ ਕਿਹੜਾ ਅਹੁਦਾ ਲੈਣਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇੰਟਰਵਿਊ ਦੀ ਕੱਲ ਆਪਾਂ ਤੁਹਾਡੇ ਨਾਲ ਗੱਲ ਕੀਤੀ ਸੀਗੀ। ਸੋ ਉਹਦੇ ਵਿੱਚ ਖੈਰ ਉਹ ਇੰਟਰਵਿਊ ਤਾਂ ਇੱਕ ਤਾਂ ਵੈਸੇ ਪੀਸੀ ਨਹੀਂ ਇਹ ਕਰਦੇ, ਇਸ ਗੱਲ ਤੇ ਇਹਨਾਂ ਤੇ ਕਾਫੀ ਤਨਕੀਦ ਵੀ ਹੁੰਦੀ ਹੈ। ਸੋ ਪੀਐਮ ਸਾਹਿਬ ਦੇ ਵੱਲੋਂ ਜਿਹੜਾ ਇਹ ਬਿਆਨ ਸਾਹਮਣੇ ਆਇਆ ਸੀਗਾ ਕਿ ਜਿਹੜਾ ram madir ਦਾ ਮੁੱਦਾ, ਉਹਨੂੰ ਭਾਜਪਾ ਨੇ ਤਾਂ ਕਦੀ ਵੀ ਉਹਦਾ ਸਿਆਸੀਕਰਨ ਨਹੀਂ ਕੀਤਾ, ਜਦ ਕਿ ਜਦੋਂ ਵੀਹ ਸੌ ਉੱਨੀ ਦੇ ਵਿੱਚ ਇਹਨਾਂ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ, ਜਿਹਨੂੰ ਕਿ BJP ਦੇ ਵੱਲੋਂ ਪਹਿਲਾਂ ਸੰਕਲਪ ਪੱਤਰ ਕਿਹਾ ਜਾਂਦਾ ਸੀ, ਹੁਣ ਉਹਨੂੰ ਮੋਦੀ ਕੀ ਗਾਰੰਟੀ ਵੀ ਕਿਹਾ ਜਾ ਰਿਹਾ ਇਸ ਵਾਰ, ਉਹਦੇ ਵਿੱਚ ਇਹਨਾਂ ਨੇ ਲਿਖਿਆ ਸੀ ਕਿ ram madir ਦਾ ਨਿਰਮਾਣ ਕਰਵਾਇਆ ਜਾਵੇਗਾ। ਸੋ ਜੇਕਰ ਤੁਸੀਂ ਆਪਣੇ ਮੈਨੀਫੈਸਟੋ ਦੇ ਵਿੱਚ, ਚੋਣਾਂ ਵਾਲੇ ਮੈਨੀਫੈਸਟੋ 'ਚ ਲਿਖਦੇ ਆ, ਤਾਂ ਹੋਰ ਇਦੂ ਜ਼ਿਆਦਾ ਤੁਸੀਂ ਕਿਸੇ ਚੀਜ਼ ਤੇ ਸਿਆਸਤ ਹੋਰ ਪਤਾ ਨਹੀਂ ਕਿਹਨੂੰ ਕਹਿੰਦੇ ਆ। ਤੇ ਇਹਦੇ ਨਾਲ ਨਾਲ ਇਸ ਵਾਰ ਵੀ ਇਹਨਾਂ ਨੇ ਕਿਹਾ ਕਿ ਜਿਹੜਾ ਇਸ ਵਾਰ ਦਾ ਆਪਣਾ ਮੈਨੀਫੈਸਟੋ ਆ, ਉਹਦੇ ਵਿੱਚ ਵੀ ਕਿਹਾ ਗਿਆ ਕਿ ਭਗਵਾਨ ਸ਼੍ਰੀ ਰਾਮ ਦਾ ਜਿਹੜਾ ਨਾਮ ਹੈ ਉਹਨੂੰ ਦੁਨੀਆ ਦੇ ਵਿੱਚ ਉਜਾਗਰ ਕਰਨ ਦੇ ਲਈ ਖਾਸ ਜਿਹੜਾ ਕੰਮਕਾਰ ਕੀਤੇ ਜਾਣਗੇ। ਵੈਸੇ ਸਹੀ ਸਿਆਸਤ ਜਾਂ ਅਸਲੀ ਤਾਂ ਐਵੇਂ ਹੋਣਾ ਚਾਹੀਦਾ ਕਿ ਜਿਹੜੇ ਵੀ ਪੱਤਰਕਾਰ ਜਾਂ ਮੀਡੀਆ ਹਾਊਸ ਜਿਹੜੇ ਕ੍ਰਿਟੀਕਲ ਰਿਪੋਰਟਿੰਗ ਕਰਦੇ ਨੇ ਗਵਰਨਮੈਂਟ ਦੇ ਉੱਤੇ, ਪ੍ਰਧਾਨ ਮੰਤਰੀ ਨੂੰ ਖੁਦ ਚਾਹੀਦਾ ਕਿ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਕਿਹਾ ਜਾਵੇ ਕਿ ਤੁਸੀਂ ਭਾਈ ਤੁਸੀਂ ਕਰੋ ਜਿਹੜੇ ਸਵਾਲ ਕਰਨੇ ਆ, ਤਾਂ ਫਿਰ ਤਾਂ ਕਰਕੇ ਉਹ ਪੁੱਛ ਸਕਣ ਕਿ ਭਾਈ ਪਿੱਛੇ ਰਿਪੋਰਟ ਇਹ ਸ਼ਾਇਆ ਹੋਈ ਸੀ ਕਿ ਪੱਚੀਆਂ ਦੇ ਵਿੱਚੋਂ ਤੇਈ ਜਿਨ੍ਹਾਂ ਦੇ ਉੱਤੇ ਕਰਪਸ਼ਨ ਦੇ ਇਲਜ਼ਾਮ ਸੀਗੇ, ਜਦੋਂ ਉਹ ਲੀਡਰ ਜਿਹੜੇ ਆ BJP ਦੇ ਵਿੱਚ ਆ ਗਏ ਤਾਂ ਉਹ ਜਿਹੜੇ ਆ ਚਾਰਜਸ ਅੱਗੇ ਨਹੀਂ ਵੱਧ ਸਕੇ। ਇਸੇ ਤਰ੍ਹਾਂ ਜਿਵੇਂ ਪੀਐਮ ਸਾਹਿਬ ਨੂੰ ਪੁੱਛਿਆ ਜਾਵੇ ਕਿ ਟਰਾਂਸਪੈਰੈਂਸੀ ਇੰਟਰਨੈਸ਼ਨਲ ਦੀ ਰਿਪੋਰਟ ਦੇ ਅਨੁਸਾਰ ਕਰਪਸ਼ਨ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਇੰਡੀਆ ਦੀ ਪੋਜੀਸ਼ਨ ਪਚਾਸੀ ਸੀਗੀ ਤੇ ਤੇਈ ਦੇ ਅੰਦਰ ਇਹ ਤਰਾਨਵੇਂ ਤੇ ਆ ਗਈ। ਸੀ ਐਸ ਡੀ ਐਸ ਦਾ ਸਰਵੇ ਆਪਾਂ ਵੀ ਤੁਹਾਡੇ ਨਾਲ ਸਾਂਝਾ ਕੀਤਾ ਸੀ, ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਸਭ ਤੋਂ ਵੱਡਾ ਮਸਲਾ ਜਿਹੜਾ ਇਸ ਮੁਲਕ ਦੇ ਵਿੱਚ ਆ ਲੋਕਾਂ ਦੇ ਲਈ ਆ, ਉਹ ਜਾਂ ਤਾਂ ਬੇਰੁਜ਼ਗਾਰੀ ਆ ਤੇ ਜਾਂ ਜਿਹੜੀਆਂ ਵੱਧ ਰਹੀਆਂ ਕੀਮਤਾਂ ਨੇ। ਉਧਰੋਂ ਪ੍ਰੈਸ ਕਾਨਫਰੰਸ ਕਰਦੇ ਨੇ ਰਾਹੁਲ ਗਾਂਧੀ ਸਾਹਿਬ ਜਾਂ ਅਖਿਲੇਸ਼ ਯਾਦਵ ਸਾਹਿਬ, ਕੱਲ ਉਹਨਾਂ ਦੇ ਵੱਲੋਂ ਚਲੋ ਪ੍ਰੈਸ ਕਾਨਫਰੰਸ ਕੀਤੀ ਗਈ, ਐਟਲੀਸਟ ਉਹ ਸਵਾਲਾਂ ਦੇ ਜਵਾਬ ਤਾਂ ਦਿੰਦੇ ਨੇ। ਪਰ ਰਾਹੁਲ ਗਾਂਧੀ ਸਾਹਿਬ ਵੀ ਜਿਹੜਾ ਜਿਸ ਤਰੀਕੇ ਨਾਲ ਕਹਿੰਦੇ ਨੇ ਕਿ ਤੁਸੀਂ BJP ਵਾਲਾ ਸਵਾਲ ਪੁੱਛਦੇ ਹੋ, ਚਲੋ ਠੀਕ ਹੈ, ਉਹਨਾਂ ਦਾ ਹੱਕ ਹੈ ਜਿਹੜਾ ਇਹ ਗੱਲ ਕਹਿਣ ਦਾ, ਪਰ ਕੁਝ ਕੁ ਸਵਾਲ ਜਿਵੇਂ ਉਹਨਾਂ ਨੂੰ ਕੱਲ ਪੁੱਛਿਆ ਗਿਆ ਕਿ ਭਾਈ ਇਹ ਤੁਸੀਂ ਪਹਿਲਾਂ ਹੁਣ ਕੀ ਯੂਪੀ ਤੋਂ ਹੁਣ ਤੁਸੀਂ ਜਿਹੜਾ ਸਾਊਥ ਇੰਡੀਆ ਦੇ ਵਿੱਚ ਚਲੇ ਗਏ, ਤਾਂ ਇਹਦੇ ਜਦੋਂ ਸਵਾਲ ਪੁੱਛਿਆ ਗਿਆ ਉਹਨਾਂ ਨੇ ਕਿਹਾ ਕਿ BJP ਵਾਲਾ ਸਵਾਲ ਹੈ ਭਈ ਹੁਣ ਇਸ ਤਰੀਕੇ ਨਾਲ ਤਾਂ ਗਾਂਧੀ ਸਾਹਿਬ ਤੁਸੀਂ ਵੀ ਨਾ ਕਰੋ, ਤੁਹਾਨੂੰ ਸਵਾਲ ਤਾਂ ਪੁੱਛਣਾ ਬਣਦਾ ਨਾ, ਉਹ ਤੁਸੀਂ ਕਹਿ ਸਕਦੇ ਹੋ ਕਿ ਤੁਸੀਂ ਕਿਉਂ ਗਏ ਹੋ, ਹੁਣ ਇਹ ਇਸ ਇਸ ਤਰੀਕੇ ਦੇ ਸਵਾਲ ਤਾਂ ਦੁਨੀਆ 'ਚ ਹਰ ਜਗ੍ਹਾ ਤੇ ਹੁੰਦੇ ਆ। ਤਾਂ, ਅ, ਇੱਥੇ ਯੂਕੇ ਦੇ ਵਿੱਚੋਂ ਬਹੁਤ ਸਾਰੇ ਕੰਜ਼ਰਵੇਟਿਵ ਪਾਰਟੀ, ਜਿਹੜੀ ਸੱਤਾਧਾਰੀ ਧਿਰ ਆ ਇਸ ਸਮੇਂ ਰਿਸ਼ੀ ਸੁਨਕ ਸਾਹਿਬ ਦੀ, ਉਹਨਾਂ ਦੀ ਪਾਰਟੀ ਦੇ ਬਹੁਤ ਸਾਰੇ ਐਸੇ ਲੀਡਰ ਨੇ ਜਿਨ੍ਹਾਂ ਨੇ ਇਹ ਕਹਿ ਦਿੱਤਾ ਕਿ ਅਸੀਂ ਅਗਲੀਆਂ ਚੋਣਾਂ ਨਹੀਂ ਲੜਨੀਆਂ, ਤਾਂ ਉਹਨਾਂ ਨੂੰ ਗਾਹੇ ਬਗਾਹੇ ਪੁੱਛਿਆ ਜਾਂਦਾ ਮੀਡੀਆ ਦੇ ਵੱਲੋਂ ਕਿ ਭਾਈ ਤੁਸੀਂ ਡਰ ਗਏ ਹੋ, ਕਿ ਤੁਹਾਨੂੰ ਲੱਗਦਾ ਕਿ ਤੁਸੀਂ ਆਉਣ ਵਾਲੀਆਂ ਅ, ਜਿਹੜੀਆਂ ਚੋਣਾਂ ਦੇ ਵਿੱਚ ਕੰਜ਼ਰਵੇਟਿਵ ਨੇ ਹਾਰ ਜਾਣਾ, ਤੁਸੀਂ ਕਿਉਂ ਨਹੀਂ ਚੋਣਾਂ ਲੜਨੀਆਂ ਇਸ ਵਾਰ? ਸੋ ਇਸ ਤਰੀਕੇ ਦਾ ਜੇਕਰ ਸਵਾਲ ਪੁੱਛਿਆ ਜਾਂਦਾ ਤਾਂ ਇਹਨੂੰ BJP ਦੇ ਨਾਲ ਜੋੜ ਕੇ ਤਾਂ ਨਹੀਂ ਦੇਖਣਾ ਚਾਹੀਦਾ। ਐਂਡ ਵੈਸੇ ਵੀ ਤੁਸੀਂ ਅ, ਅ, ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਹੜਾ ਵੀ ਸਵਾਲ ਪੁੱਛਿਆ ਜਾਵੇ, ਉਹਦਾ ਜਿਹੜਾ ਵੀ ਵਾਜਬ ਆਨਸਰ ਆ, ਉਹ ਦੇ ਦਿੱਤਾ ਜਾਵੇ। ਸੋ ਜੀ, ਭਾਰਤ ਦੇ ਅੰਦਰ ਚੋਣਾਂ ਤੇ ਦੁਨੀਆ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਤੇ ਲਗਾਤਾਰ ਆਪਾਂ ਆਪਣੇ ਪਲੇਟਫਾਰਮਸ ਦੇ ਜ਼ਰੀਏ ਤੁਹਾਡੇ ਨਾਲ ਸਾਰੀਆਂ ਖਬਰਾਂ ਪਹੁੰਚਾਉਂਦੇ ਰਵਾਂਗੇ, ਤੁਹਾਡੇ ਤੱਕ ਸਾਂਝੀਆਂ ਕਰਦੇ ਰਵਾਂਗੇ। ਸੋ ਜੇਕਰ YouTube ਤੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ TikTok ਤੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।